KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਜਿਸ ਤਰ੍ਹਾਂ ਗੱਲ ਕੀਤੀ ਜਾਵੇ ਰਾਜਪੁਰਾ ਸ਼ਹਿਰ ਦੀ ਤਾਂ ਰਾਜਪੁਰਾ ਸ਼ਹਿਰ ਦੇ ਵਿੱਚ ਇਸ ਸਮੇਂ ਪ੍ਰਮੁੱਖ ਸਮੱਸਿਆਵਾਂ ਦੇ ਵਿੱਚੋਂ ਇੱਕ ਸਮੱਸਿਆ ਰਾਜਪੁਰਾ ਟ੍ਰੈਫਿਕ ਦੀ ਹੈ ਤੇ ਇਸ ਸਮੇਂ ਮੈਂ ਰਾਜਪੁਰਾ ਦੇ ਮੇਨ ਗਗਨ ਚੌਂਕ ਦੇ ਉੱਪਰ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਬਣੀ ਹੋਈ ਹੈ। ਖੁਦ ਇਸ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਾਉਣ ਦੇ ਲਈ ਅੱਜ ਟ੍ਰੈਫਿਕ ਐਸਪੀ ਜਿਹੜੇ ਨੇ ਜ਼ਿਲ੍ਹਾ ਪਟਿਆਲਾ ਅਛਰੂ ਰਾਮ ਸ਼ਰਮਾ ਜੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜੋ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਕਾਰਨ ਜਿਹੜਾ ਸਾਹਮਣੇ ਆ ਰਿਹਾ, ਕਾਰਨ ਇਹ ਸਾਹਮਣੇ ਆ ਰਿਹਾ ਕਿ ਇਹ ਜੋ ਆਰਓ ਬਣ ਰਹੇ ਨੇ ਰੇਲਵੇ ਲਾਈਨਾਂ ਦੇ ਉੱਪਰ ਤੇ ਜੋ ਸਾਈਡਾਂ ਦੇ ਉੱਪਰ ਜਿਹੜੇ ਪੁਲ ਬਣਾਏ ਜਾ ਰਹੇ ਨੇ ਐਨਐਚਆਈ ਦੇ ਵੱਲੋਂ, ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਕਿਤੇ ਨਾ ਕਿਤੇ ਜਦੋਂ ਬਣਨੇ ਸਟਾਰਟ ਹੋਏ ਨੇ ਤੇ ਹੁਣ ਦੱਸਿਆ ਜਾ ਰਿਹਾ ਕਿ ਦੋ ਮਹੀਨੇ ਦਾ ਸਮਾਂ ਜਿਹੜਾ ਹੋਰ ਲੱਗ ਸਕਦਾ ਤੇ ਇੱਕ ਜਿਹੜਾ ਆਰਓ ਨਲਾਸ ਕੱਟ ਵਾਲਾ ਉਸ ਨੂੰ ਵੀਹ ਤਰੀਕ ਤੱਕ ਜਿਹੜਾ ਹੈ ਚਲਾ ਦਿੱਤਾ ਜਾਵੇਗਾ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪੁਲ ਬੰਦ ਹੋਣ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਜੇਕਰ ਤੁਸੀਂ ਚੰਡੀਗੜ੍ਹ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਈ ਘੰਟਿਆਂ ਦਾ ਸਫ਼ਰ ਜਿਹੜਾ ਇਹ ਤੈਅ ਕਰਨਾ ਪਵੇਗਾ, ਕਿਉਂਕਿ ਕਾਫੀ ਜਾਮ ਵਰਗੀ ਸਥਿਤੀ ਜਿਹੜੀ ਹੈ ਲੱਗ ਜਾਂਦੀ ਹੈ। ਕਈ ਵਾਰ ਇੱਕ ਘੰਟਾ ਹੋ ਜਾਂਦਾ ਹੈ, ਅੱਧਾ ਘੰਟਾ ਲੱਗ ਜਾਂਦਾ ਹੈ ਤੇ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਜੀ ਤਰਫ ਜਿਹੜਾ ਸ਼ਹਿਰ ਨੂੰ ਜਾਣ ਵਾਲਾ ਪੁਲ ਹੈ ਤੇ ਸ਼ਹਿਰ ਨੂੰ ਜਾਣ ਵਾਲੇ ਪੁਲ ਦੇ ਉੱਪਰ ਵੀ ਕਾਫੀ ਸਮੱਸਿਆਵਾਂ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਲੰਬਾ ਜਾਮ ਜਿਹੜਾ ਉੱਥੇ ਲੱਗ ਜਾਂਦਾ ਹੈ। ਲੋਕ ਜਿਹੜੀ ਛੋਟੀ ਟ੍ਰੈਫਿਕ ਹੈ ਉਹ ਸ਼ਹਿਰ ਦੇ ਅੰਦਰੋਂ ਨਿਕਲਦੀ ਹੈ ਤੇ ਜੋ ਹੈਵੀ ਟ੍ਰੈਫਿਕ ਹੈ ਉਹ ਸ਼ਹਿਰ ਦੇ ਬਾਹਰੋਂ ਨਿਕਲ ਰਹੀ ਹੈ, ਤਾਂ ਕਈ ਕਈ ਘੰਟੇ ਜਿਹੜੇ ਨੇ ਜਾਮ ਦਾ ਸਥਿਤੀ ਕਰਨਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਸਥਿਤੀ ਤੋਂ ਨਜਿੱਠਣ ਦੇ ਲਈ ਜਿਹੜਾ ਕੱਟ ਬੰਦ ਕਰ ਦਿੱਤੇ ਗਏ ਨੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਸਮੱਸਿਆ ਦਾ ਜਿਹੜਾ ਪ੍ਰੋਪਰ ਹੱਲ ਕਰਨ ਦੇ ਲਈ ਅੱਜ ਜੋ ਡੀਜੀਪੀ ਪੰਜਾਬ ਨੇ ਤੇ ਡੀਜੀਪੀ ਟ੍ਰੈਫਿਕ ਨੇ ਏਐਸਆਰਆਈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਰਾਜਪੁਰਾ ਪਹੁੰਚੇ ਨੇ। ਉਹਨਾਂ ਦੇ ਵੱਲੋਂ ਜਿਹੜਾ ਇਸ ਸਮੱਸਿਆ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਤੇ ਅਗਲੇ ਹਫਤੇ ਜਿਹੜੀ ਹੈ ਟ੍ਰੈਫਿਕ ਜਿਹੜੀ ਹੈ ਉਹਨਾਂ ਦੇ ਵੱਲੋਂ ਟ੍ਰੈਫਿਕ ਦੀ ਸਮੱਸਿਆ ਨਜਿੱਠਣ ਦੇ ਲਈ ਐਨਐਚਆਈ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਬੁਲਾਈ ਗਈ ਹੈ ਤੇ ਮੀਟਿੰਗ ਦੇ ਵੀ ਦੇਖਣਾ ਹੋਵੇਗਾ ਕੀ ਸਮੱਸਿਆ ਦਾ ਹੱਲ ਨਿਕਲਦਾ ਤੇ ਅਸੀਂ ਗੱਲਬਾਤ ਕਰਾਂਗੇ ਟ੍ਰੈਫਿਕ ਐਸਪੀ ਅਛਰੂ ਰਾਮ ਜੀ ਦੇ ਨਾਲ, ਉਹਨਾਂ ਦੇ ਵੱਲੋਂ ਕੀ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਅਪੀਲ ਕੀਤੀ।
ਜਿਸ ਤਰ੍ਹਾਂ ਕਿ ਰਾਜਪੁਰਾ ਵਾਸੀਆਂ ਨੂੰ ਪਤਾ ਹੈ ਕਿ ਆਰਓਬੀ ਜਿਹੜਾ ਰੇਲਵੇ ਓਵਰ ਬ੍ਰਿਜ ਹੈ, ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਦੋਨਾਂ ਪਾਸਿਓਂ, ਉਹ ਬੰਦ ਕੀਤਾ ਹੋਇਆ ਹੈ ਕਾਫੀ ਸਮੇਂ ਤੋਂ। ਤੇ ਉਸ ਸਮੱਸਿਆ ਕਰਕੇ ਮੈਨੂੰ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਨੇ ਭੇਜਿਆ ਵੀ ਜਾ ਕੇ ਉੱਥੇ ਦੇਖੋ ਵੀ ਉਹਦਾ ਕੋਈ ਸੋਲਿਊਸ਼ਨ ਕੱਢੋ। ਉਹਨਾਂ ਨੇ ਐਸਐਸਪੀ ਸਾਹਿਬ ਹੋਰਾਂ ਨੇ ਡੀਜੀ ਸਰ ਜਿਹੜੇ ਆਪਣੇ ਡੀਜੀਪੀ ਏਐਸ ਰਾਏ ਟ੍ਰੈਫਿਕ ਦੇ ਆਪਣੇ ਹੈੱਡ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਕੋਈ ਐਕਸਪਰਟ ਬੰਦੇ ਭੇਜ ਕੇ ਤੇ ਇੱਥੇ ਇਹਦਾ ਸੋਲਿਊਸ਼ਨ ਕੱਢਿਆ ਜਾਵੇ। ਉਹਨਾਂ ਦੀ ਹਦਾਇਤ ਤੇ ਸਾਡੇ ਟ੍ਰੈਫਿਕ ਦੇ ਐਡਵਾਈਜ਼ਰ ਨੇ ਡਾਕਟਰ ਨਵਦੀਪ ਅਸੀਜਾ, ਉਹਨਾਂ ਦੀ ਅੱਜ ਵਿਜ਼ਿਟ ਹੋਈ ਸੀ ਸਰਸਰੀ ਤੇ ਅੱਜ ਉਸ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਰਾਜਪੁਰਾ, ਤਾਂ ਕਿ ਇਸ ਸਮੱਸਿਆ ਦਾ ਕੋਈ ਸੋਲੂਸ਼ਨ ਕੱਢਿਆ ਜਾ ਸਕੇ, ਕਿਉਂਕਿ ਲੁਧਿਆਣਾ, ਅੰਬਾਲਾ ਜਾਂ ਦਿੱਲੀ ਰੋਡ ਹੈ ਜਿਹੜਾ ਬੜਾ ਬਿਜੀ ਰੋਡ ਹੈ। ਇਸ ਕਰਕੇ ਲੋਕਾਂ ਨੂੰ ਸਮੱਸਿਆ ਨਾ ਆਵੇ ਤਾਂ ਇਹਦਾ ਅਸੀਂ ਕੋਈ ਨਾ ਕੋਈ ਹੱਲ ਕੱਢਣ ਲਈ ਅੱਜ ਇਕੱਠੇ ਹੋਏ ਸੀ, ਜਿਸ ਤੇ ਐਸਡੀਐਮ ਸਾਹਿਬ ਡਾਕਟਰ ਨਵਦੀਪ ਅਸੀਜਾ, ਮੈਂ ਐਸਪੀ ਟ੍ਰੈਫਿਕ ਤੇ ਡੀਐਸਪੀ ਰਾਜਪੁਰਾ, ਐਸਐਚਓ ਸਿਟੀ ਰਾਜਪੁਰਾ, ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਤੇ ਨੈਸ਼ਨਲ ਹਾਈਵੇ ਦੀ ਟੀਮ, ਅਸੀਂ ਇਹ ਅਗਲੇ ਹਫਤੇ ਇਹ ਇੱਕ ਵਿਜ਼ਿਟ ਰੱਖਾਂਗੇ ਤੇ ਉੱਥੇ ਕੋਈ ਨਾ ਕੋਈ ਇਹਦਾ ਅਸੀਂ ਸੋਲੂਸ਼ਨ ਕੱਢਾਂਗੇ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਉਣਾ ਹੈ ਜਾਂ ਕਿਸੇ ਨੇ ਪਟਿਆਲੇ ਜਾਣਾ ਹੈ ਤਾਂ ਉਹ ਸਿੱਧਾ ਜਸ਼ਨ ਪੈਲੇਸ ਹੋਟਲ ਹੈਗਾ, ਜਸ਼ਨ ਹੋਟਲ, ਉਹਦੇ ਨਾਲ ਹੀ ਅੰਡਰਪਾਸ ਹੈ ਕਰੀਬ ਦੋ ਕਿਲੋਮੀਟਰ ਗਗਨ ਚੌਂਕ ਤੋਂ। ਉੱਥੋਂ ਦੀ ਜਾ ਕੇ ਸਿੰਗਲ ਲਾਈਨ ਬਣਾ ਕੇ ਉੱਥੋਂ ਦੀ ਆਪਣਾ ਘੁੰਮ ਕੇ ਵਾਪਸ ਇੱਥੇ ਆ ਸਕਦੇ ਨੇ ਪਟਿਆਲਾ ਸਾਈਡ। ਜਿਹੜੀ ਟ੍ਰੈਫਿਕ ਪਟਿਆਲੇ ਤੋਂ ਆਏਗੀ, ਉਹ ਉਹਨਾਂ ਨੇ ਜਿਹੜਾ ਸਰਹੰਦ ਰੋਡ ਦੇ ਉੱਤੇ ਆਪਣਾ ਅੰਡਰ ਬ੍ਰਿਜ ਹੈ ਤੇ ਓਵਰ ਬ੍ਰਿਜ ਜਿਹੜਾ ਹੋ ਗਿਆ, ਅੰਡਰ ਬ੍ਰਿਜ ਲਾ ਲਓ, ਤੇ ਉਹ ਤੋਂ ਤੁਸੀਂ ਲੈਫਟ ਮੁੜ ਜਾਣਾ। ਉੱਥੋਂ ਵੀ ਗਾਹਾਂ ਜਸ਼ਨ ਹੋਟਲ ਤੋਂ ਜਿਹੜਾ ਅੰਡਰਪਾਸ ਹੈ, ਉੱਥੋਂ ਯੂ ਟਰਨ ਮਾਰ ਕੇ ਫਿਰ ਤੁਸੀਂ ਗਗਨ ਚੌਂਕ 'ਚ ਆਉਣਾ ਹੈ। ਐਦਾਂ ਕਰਨ ਨਾਲ ਭੀੜ ਭੜੱਕਾ ਥੋੜ੍ਹਾ ਘਟੂਗਾ, ਥੋੜ੍ਹਾ ਰਸ਼ ਘਟੂਗਾ। ਤੇ ਇਸ ਤੋਂ ਇਲਾਵਾ ਮੈਂ ਰਾਜਪੁਰਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਤੇ ਹੋਰ ਜੀਰਕਪੁਰ ਤੋਂ ਜਿਹੜੇ ਡੇਲੀ ਅਪ ਡਾਊਨ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਆਰ ਓ ਬੀ ਸ਼ਹਿਰ ਦੇ ਅੰਦਰ ਹੈ, ਉੱਥੇ ਉਹਦੇ ਉੱਪਰ ਸਿੰਗਲ ਲਾਈਨ ਬਣਾ ਕੇ ਚੱਲਿਆ ਜਾਵੇ, ਕਿਉਂਕਿ ਸਾਰਾ ਜਿਹੜਾ ਰਸ਼ ਹੈ ਇੱਧਰਲਾ ਇਸ ਬ੍ਰਿਜ ਦੇ ਉੱਤੇ ਪਿਆ ਹੋਇਆ। ਸਿੰਗਲ ਲਾਈਨ ਦੀ ਮੈਂ ਬੇਨਤੀ ਕਰਦਾ ਤਾਂ ਕਿ ਕਿਸੇ ਨੂੰ ਆਪਣਾ ਜਾਮਿੰਗ ਦਾ ਸਾਹਮਣਾ ਨਾ ਕਰਨਾ ਪਵੇ। ਜੈ ਹਿੰਦ।
ਸਰ, ਜਿਸ ਤਰ੍ਹਾਂ ਕਿ ਇਹ ਵਾਲੀ ਸਮੱਸਿਆ ਚੱਲ ਰਹੀ ਹੈ left to right, right to left, ਇਹ ਕਿੰਨੇ ਦਿਨ ਤੱਕ ਇਹ ਸਮੱਸਿਆ ਹੱਲ ਹੋਵੇਗੀ?
ਇਹ ਜਿਹੜਾ ਕੰਟਰੈਕਟਰ ਹੈ ਸਾਡਾ, ਉਹਦੇ ਨਾਲ ਅਸੀਂ ਰਿਕੁਐਸਟ ਕੀਤੀ ਹੈ ਵੀ ਪੰਦਰਾਂ ਵੀਹ ਦਿਨ ਮਹੀਨੇ ਤੱਕ ਸਾਨੂੰ ਇੱਕ ਅੱਧੀ ਰੋਡ ਸਾਨੂੰ ਚਾਲੂ ਕਰਕੇ ਦੇ, ਤਾਂ ਕਿ ਅਸੀਂ ਮਾੜੀ ਮੋਟੀ ਕੁਛ ਇੱਕ ਤਰਫਾ ਰਿਲੀਫ ਲੋਕਾਂ ਨੂੰ ਦੇ ਸਕੀਏ।
ਸਰ, ਜਿਸ ਤਰ੍ਹਾਂ ਤੁਸੀਂ ਅ, ਦੇਖਿਆ ਹੋਵੇਗਾ, ਆਪਣੇ ਸ਼ਹਿਰ ਵਿੱਚ ਵੀ ਜਿਹੜੇ ਕੁਝ ਕੱਟ ਸੀਗੇ ਉਹ ਬੰਦ ਕਰ ਦਿੱਤੇ ਗਏ ਹੈ, ਤਾਂ ਇਹਦਾ ਵੀ ਕਿੰਨੇ ਦਿਨ ਦਾ ਪ੍ਰੋਸੈਸ ਹੈ, ਵੀ ਕਿੰਨੇ ਦਿਨ ਤੱਕ ਇਹ ਵਾਲੇ ਜਾਂ ਇਹ ਇਸੀ ਨਾਲ ਹੀ ਰਿਲੇਟਡ ਹੈ?
ਇਹ ਟ੍ਰੈਫਿਕ ਦਾ ਜਿਹੜਾ ਰਸ਼ ਹੈ ਉਹ ਸ਼ਹਿਰ ਦੇ ਵਿੱਚ ਜ਼ਿਆਦਾ ਵੱਧ ਗਿਆ ਹੈ, ਇਸ ਕਰਕੇ ਥੋੜ੍ਹੇ ਜਿਹੇ ਕੱਟ ਅਸੀਂ ਕੁਛ ਦੇਰ ਲਈ ਬੰਦ ਕੀਤੇ ਨੇ। ਜੇ ਜ਼ਰੂਰਤ ਪਈ ਤਾਂ ਲੋੜ ਅਨੁਸਾਰ ਅਸੀਂ ਇਹਨਾਂ ਨੂੰ ਖੋਲ੍ਹ ਵੀ ਲਵਾਂਗੇ। ਕੋਈ ਐਡਾ ਕੋਈ ਹਾਰਡ ਐਂਡ ਫਾਸਟ ਕੋਈ ਰੂਲ ਹੈ ਨਹੀਂ।
ਸਰ, ਜਿਸ ਤਰ੍ਹਾਂ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਮੁਲਾਜ਼ਮ ਘੱਟ ਨੇ, ਤਾਂ ਇਹ ਅਕਸਰ ਅਸੀਂ ਸੁਣਨ ਨੂੰ ਆਉਂਦਾ ਹੈ, ਸਾਨੂੰ ਪਤਾ ਵੀ ਚੱਲਦਾ ਹੈ, ਤੇ ਇਸ ਚੀਜ਼ ਬਾਰੇ ਟ੍ਰੈਫਿਕ ਇੰਚਾਰਜ।
ਮੈਂ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਜਿਹੜੇ ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਟ੍ਰੈਫਿਕ ਦੇ ਮੁਲਾਜ਼ਮ ਹੋਰ ਦਿੱਤੇ ਜਾਣ, ਤਾਂ ਕਿ ਅਸੀਂ ਇੱਥੇ ਜਿਹੜੀ ਟ੍ਰੈਫਿਕ ਦੇ ਮੁਲਾਜ਼ਮਾਂ ਦੀ ਸਟਰੈਂਥ ਵਧਾਈ ਜਾ ਸਕੇ ਤੇ ਟ੍ਰੈਫਿਕ ਨੂੰ ਸਮੂਥ ਚਲਾਇਆ ਜਾ ਸਕੇ।
ਸਰ, ਟ੍ਰੈਫਿਕ ਲਾਈਟਾਂ ਵੀ ਕਾਫੀ ਸਮੇਂ ਤੋਂ ਬੰਦ ਪਈਆਂ ਸ਼ਹਿਰ ਦੇ ਵਿੱਚ।
ਦਰਅਸਲ ਜਿਹੜਾ ਇਹ ਆਰਓਬੀ ਬਣ ਰਿਹਾ, ਟ੍ਰੈਫਿਕ ਦਾ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਲਾਈਟਸ ਤੇ ਡਿਪੈਂਡ ਰਹਿਣਾ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਉਹਦੇ ਨਾਲ ਜ਼ਿਆਦਾ ਜਾਮਿੰਗ ਲੱਗਦੀ ਹੈ। ਤੇ ਫਿਰ ਵੀ ਜਦੋਂ ਆਹ ਬ੍ਰਿਜ ਆਪਣਾ ਚੱਲ ਪਿਆ ਤੇ ਅਸੀਂ ਟ੍ਰੈਫਿਕ ਲਾਈਟਾਂ ਵੀ ਉਹਨੂੰ ਚਲਾ ਦੇਣਾ।
ਹੈ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਇਮਾਨ, KHABAR AASPAAS, ਰਾਜਪੁਰਾ।